ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਜਾ ਕੇ ਆਉਣਾ ਮੰਡ ਵਾਲੇ ਖੇਤਾਂ ਕੰਨੀ। 4-5 ਦਿਨ ਹੋ ਗਏ ਅੱਜ ਜਾ ਨਹੀਂ ਹੋਇਆ। ਜਿੱਦਣ ਪੰਮਾ ਗਿਆ ਤਾਂ ਗੈਲ, ਉੱਦਣ ਦੇ ਗਿਆ ਵਾਂ ਮੰਡ ਵਾਲੇ ਖੇਤਾਂ 'ਚ। ਅੱਜ ਮਾਰ ਕੇ ਆਉਂਦੇ ਗੇੜਾ, ਕਈ ਦਿਨ ਹੋ ਗਏ। ਕਹਿੰਦੇ ਖੇਤਾਂ ਕੰਨੀ ਤਾਂ ਰੋਜ਼ ਗੇੜਾ ਮਾਰਨਾ ਚਾਹੀਦਾ। ਬਸ ਕੰਮ ਜੇ ਵਿੱਚ ਉਲਝੇ ਰਹੇ, ਟਾਈਮ ਨਹੀਂ ਲੱਗਿਆ ਹੈਗਾ। ਅੱਜ ਜਾ ਕੇ ਆਉਂਦੇ ਹਾਂ ਖੇਤਾਂ ਕੰਨੀ। ਲਓ ਜੀ, ਆਪਣਾ ਖੜਾ ਮੋਟਰਸਾਈਕਲ, ਤੇ ਹੁਣ ਮੋਟਰਸਾਈਕਲ ਚੱਕਦੇ ਹਾਂ ਤੇ ਜਾਂਦੇ ਹਾਂ ਜੀ ਮੰਡ ਵਾਲੇ ਖੇਤਾਂ ਨੂੰ। ਤੇ ਰਸਤੇ ਵਿੱਚ ਦੇਖਦੇ ਹਾਂ, ਜੇ ਕੋਈ ਮਿਲ ਗਿਆ ਤਾਂ ਉਹਨੂੰ ਵੀ ਗੈਲ ਲੈ ਕੇ ਜਾਊਂਗੇ, ਨਹੀਂ ਫਿਰ ਇਕੱਲੇ ਤਾਂ ਜਾਏ ਆਉਣਾ। ਚਲੋ ਜੀ, ਮਿਲਦੇ ਹਾਂ ਮੰਡ ਵਾਲੇ ਖੇਤਾਂ 'ਚ ਜਾ ਕੇ। ਲਓ ਜੀ, ਚੱਲੇ ਤੇ ਮੰਡ ਵਾਲੇ ਖੇਤਾਂ ਕੰਨੀ ਨੂੰ। ਰਸਤੇ 'ਚ ਮਿਲ ਗਿਆ ਆਪਾਂ ਨੂੰ ਮਾਸੜ। ਹੋਰ ਮਾਸੜ, ਤੂੰ ਕਿੱਧਰ ਇੱਧਰ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਇਆ ਕੱਖ ਵੱਢਣ।
ਅੱਛਾ, ਸਵੇਰੇ ਹੀ ਲੈ ਕੇ ਅੱਜ?
ਸਵੇਰੇ ਓਸ ਬਹੁਤ ਪਈ ਵੀ ਤੀ।
ਅੱਛਾ।
ਜੇ ਤਾਂ ਰਾਤ ਨੂੰ ਬੱਦਲ ਹੋਵੇ।
ਹਾਂ।
ਇੱਕ ਤਾਂ ਰਾਤ ਮੀਂਹ ਦਾ ਨਹੀਂ ਪਤਾ ਲੱਗਾ ਕਦ ਪੈ ਲਿਆ।
ਹਾਂ, ਮੀਂਹ ਪਿਆ ਥੋੜਾ ਜਿਹਾ, ਪਤਾ ਨਹੀਂ ਲੱਗਿਆ ਮੈਨੂੰ ਵੀ।
ਦੇਖਿਆ, ਉਹਨੇ ਕੱਖ ਹੋਰ ਗਿੱਲੇ ਕਰੇ ਵੇ ਤੇ।
ਅੱਛਾ।
ਜੇ ਹੁੰਦਾ ਰਾਤ ਨੂੰ ਬੱਦਲਵਾਈ, ਫੇਰ ਇੱਥੇ ਓਸ ਘੱਟ ਪੈਂਦੀ, ਕੁਛ ਬੂਟਿਆਂ ਕਰਕੇ, ਕੁਛ ਊਂ ਘੱਟ ਪੈਂਦੀ। ਫੇਰ ਸਾਝਰੇ ਦਾ ਕੰਮ ਸਾਝਰੇ ਦਾ ਹੀ ਨਿਬੜਿਆ ਵਾ ਇੱਕ ਵਾਰ, ਫੇਰ ਫਿਕਰ ਨਹੀਂ ਰਹਿੰਦਾ ਕੱਖਾਂ ਦਾ।
ਇਹ ਤਾਂ ਹੈ।
ਪਰ ਹੁਣ ਫੇਰ ਉਸ ਕਰਕੇ ਮੈਂ ਤਾਂ ਆਇਆ, ਹੁਣ ਸੁੱਕੇ ਆ ਕੱਖ, ਹੁਣ ਪਾ ਦੇਣੇ ਇਹਨਾਂ ਨੂੰ ਵੀ ਨਾ ਨੱਕ ਬੁੱਲ ਮਾਰਨੇ ਉਹਨਾਂ।
ਅੱਛਾ।
ਪਤਾ ਨਹੀਂ ਕਿਆ ਪਖੰਡ ਜਿਹਾ ਕਰਨ ਲੱਗੇ। ਮੈਂ ਆ ਦੇਖਾਂ, ਥੱਲੇ ਸਾਰਾ ਕੁਝ ਝਾੜ ਦੇਣ ਵਾਲੇ। ਆਹ ਥੱਲੇ ਵੀ ਸੁੱਕਾ ਝਾੜਨਾ। ਪੱਕਾ ਨਹੀਂ ਹੈਗਾ, ਬਾਜਰਾ ਹੀ ਪੱਕਾ ਹੋਵੇ, ਨਰਮ ਪਿਆ ਬਾਜਰਾ। ਅੱਧਾ ਇਹ ਪਾਉਣਾ, ਅੱਧਾ ਦੂਆ ਪਾਉਣਾ, ਆਹ ਬੂਝੇ ਵਾਲਾ ਇੱਧਰ।
ਅੱਛਾ।
ਦੋ ਕਿਸਮ ਦਾ ਇਹ ਲਿਜਾਣਾ, ਤੀਏ ਕਿਸਮ ਦੇ ਹੋਰ ਕੱਖ ਵੱਢ ਕੇ ਲਿਜਾਣੇ ਆ, ਫੇਰ ਵੀ ਨਖਰੇ ਕਰਦੇ ਆ।
ਹਾਂ, ਹਾਂ।
ਅਸਲ ਵਿੱਚ ਨਾ ਜਿੱਧਰ ਨੂੰ ਡੰਗਰ ਨੂੰ ਹਿਲਾ ਲਾ, ਉੱਕਣੇ ਹਿਲ ਜਾਂਦੇ।
ਇਹ ਤਾਂ ਹੈ।
ਪਹਿਲਾਂ ਚੰਗਾ ਭਲਾ ਖਾਂਦੀਆਂ ਤੇ ਇਹਨਾਂ ਨੂੰ, ਜਦ ਆਪਾਂ ਉੱਧਰ ਨੂੰ ਗਏ ਕਰਤਾਰਪੁਰ ਸਾਹਿਬ ਨੂੰ।
ਹਾਂ।
ਜਦ ਮੈਂ 3-4 ਦਿਨ ਦੇ ਵੱਢ ਕੇ ਤਾਂ ਕੱਖ ਗਿਆ ਤਾਂ।
ਠੀਕ ਹੈ।
ਇੱਕ ਥੈਲਾ ਮੈਂ ਫੀਡ ਦਾ ਗੇਰ ਕੇ ਘਰਾਂ ਲੈ ਕੇ, ਇੱਕ ਦੈੜ ਦਾ ਪਿਆ ਕੇ ਰੱਖ ਗਿਆ।
ਅੱਛਾ।
ਡੈਡੀ ਦਾ ਮਹਾਂ ਜੇ ਨਾ ਖਾਧੇ ਪੀਤੇ ਇਹਨਾਂ ਨੇ, ਹਾਂ, ਉਹ ਕਰਿਓ, ਐ ਵੀ ਮੈਂ ਕਹਿ ਕੇ ਬਹੁਤੀ ਨਹੀਂ ਪਾਉਣੀ ਹੈਗੀ ਵੀ ਕਦੇ ਇੱਧਰ ਹੀ ਲੱਗ ਜਾਵੇ ਕੰਮ।
ਵੀ ਫੀਡ ਪਾ ਦਿਓ। ਹਾਂ, ਹਾਂ।
ਹੁਣ ਤੈਨੂੰ ਪਤਾ ਵੀ ਉਹਨਾਂ ਨੇ ਇੱਕ ਤਾਂ ਕੱਖ ਅੱਜ ਵਾਲੇ ਦੇ ਤਾਂ ਅੱਜ ਪੈ ਗਏ।
ਅੱਛਾ।
ਜਿਹੜੇ ਤੀਏ ਦਿਨ ਪਏ ਆ, ਉਹਨਾਂ ਦਾ ਫਰਕ ਪੈ ਗਿਆ ਨਾ।
ਹਾਂ, ਹਾਂ।
ਉਹਨਾਂ ਪਰ ਆਟਾ ਊਟਾ ਗੇਰਨ ਲੱਗ ਗਏ। ਬਸ ਹੁਣ ਮੈਸਾਂ ਨੂੰ ਕੱਖ ਪਾ ਦੇ, ਜਿਹੇ ਜਿਹੇ ਮਰਜ਼ੀ ਪਾ ਦੇ।
ਉਹ ਆਟੇ ਨੂੰ ਹਿਲ ਗਈਆਂ।
ਜਾਣਾ ਉਹਨਾਂ ਨੇ। ਦੇਖੀ ਜਾਣਾ ਯਾਰ, ਬੰਦਾ ਦੇਖੇ ਹੁਣ ਗੇਟ ਤੇ ਨਿਕਲ ਗਿਆ, ਹੁਣ ਕੁਛ ਪਿਆ ਨਹੀਂ ਹੈਗਾ।
ਹਾਂ।
ਬਾਬੇ ਸਿੰਗ ਫਸਾ ਕੇ ਅੱਧਾ ਉੱਧਰ ਨੂੰ, ਅੱਧਾ ਉੱਧਰ ਨੂੰ, ਖਿੰਡਾਰਾ ਬਹੁਤ ਕਰਦੀਆਂ। ਹੁਣ ਆਟਾ ਹੀ ਪਾਉਣਾ ਪੈਂਦਾ, ਫੀਡ ਵੀ ਪਾਉਣੀ ਪੈਂਦੀ, ਕੱਖ ਵੀ ਵਧੀਆ ਲਿਜਾਣੇ ਪੈਂਦੇ ਆ।
ਹਾਂ।
ਤਾਂ ਖਾਂਦੇ। ਇੱਕ ਮੈਂਸ ਤਾਜ਼ੀ ਸੂਈ ਵੀ ਹੈ।
ਇਹ ਵੀ।
ਨਹੀਂ ਤਾਂ ਜੇ ਖੜੀਆਂ ਰਹਿਣ ਦੇ, ਜਿਹੜਾ ਕੱਟੀ ਆ ਵੀ ਖੜੀ ਤਾਂ ਆਪੇ ਖਾਊਗੀ ਜੀ, ਭੁੱਖੀ ਨੂੰ ਭੁੱਖ ਲੱਗੂਗੀ ਯਾਰ। ਹੁਣ ਉਹ ਤਾਜ਼ੀ ਸੂਈ ਹੋਈ ਕਰਕੇ ਉਹਨੂੰ ਖਾਸਾ ਪਾਉਣਾ ਪੈਂਦਾ। ਆ ਹੁਣ ਡੈਡੀ ਆਏ ਵੀ ਉਹਦੇ ਤੇ ਲੈ ਕੇ ਗਏ ਨਿੱਕ ਮਗਰੀ ਜੀ।
ਅੱਛਾ।
ਉਹ ਟੁੱਕ ਕੇ ਪਾਉਣੇ ਸ਼ਾਮ ਤੱਕ, 6-7 ਵਾਰ ਪਾਉਣੇ ਥੋੜ੍ਹੇ ਥੋੜ੍ਹੇ, ਤਾਂ ਕੱਖ ਲਾਉਣੇ। ਤਾਂ ਮੈਂ ਆਇਆ, ਮਹਾਂ ਸਾਲੇ ਸੁੱਕੇ ਵੱਢੇ ਹੋਏ ਠੀਕ ਆ, ਟੁੱਕ ਹੋਣੇ ਹੁਣ ਸ਼ਾਮ ਨੂੰ। ਜੇ ਸਵੇਰਿਓਂ ਲੈ ਜਾ, ਸਵੇਰਿਓਂ ਬੰਨੇ ਪਏ ਰਹਿੰਦੇ ਆ, ਸ਼ਾਮ ਤੱਕ ਟੁੱਕਣੇ ਆ, ਫਿਰ ਉਹ ਖਰਾਬ ਕਰਦੇ ਕਿਤੇ।
ਹਾਂ, ਉਹ ਤਾਂ ਖਰਾਬ ਕਰਨੀ ਫਿਰ।
ਹੈਨਾ?
ਵੀ ਐਂ ਕਰਕੇ ਤਾਂ ਮੈਂ ਕਿਹਾ ਚੱਲ ਹੁਣ ਟਾਈਮ ਹੈਗਾ, ਨਾਲੇ ਵੱਢਦੇ ਆ।
ਹੁਣ ਕੱਖ ਵੱਢਣੇ ਤਾਂ ਹੈ।
ਹਾਂ, ਨਾਲੇ ਗੇੜਾ ਵੱਜ।
ਚੱਲ ਤੈਨੂੰ ਖੇਤ ਕੰਨੀ ਘੁਮਾ ਕੇ ਲਿਆਵਾਂ ਮੰਡ ਕੰਨੀ।
ਤੇ ਮੰਡ 'ਚ?
ਹਾਂ।
ਚੱਲ ਜਾ ਆਉਂਦੇ ਮੰਡ 'ਚ। ਕਿੰਨਾ ਟਾਈਮ ਲੱਗਣਾ ਉਸੇ?
ਬਸ 10 ਮਿੰਟ ਲਾਉਣੇ, ਮੈਨੂੰ ਵੀ 5 ਦਿਨ ਹੋ ਗਏ ਗਏ ਨੂੰ।
ਚੱਲ ਚੱਲ ਜਾ ਆਉਂਦੇ ਫਿਰ।
5 ਦਿਨ ਹੋ ਗਏ ਗਏ ਨੂੰ, ਜਾ ਹੋਇਆ ਨਹੀਂ। ਜੇ ਰੋਜ਼ ਧਾਨਾਂ ਕੰਨੀ ਜਾਈ ਜਾ, ਫਿਰ ਉਹੋ ਜਿਹੇ ਲੱਗੀ ਜਾਂਦੇ ਆ।
ਉਹੀ ਲੱਗੀ ਜਾਂਦੇ। ਮੈਂ ਤੈਨੂੰ ਦੱਸਦਾ ਨਹੀਂ, ਮੈਂ ਕੱਲ੍ਹ ਗਿਆ। ਕੱਲ੍ਹ ਮੈਂ ਵੀਡੀਓ ਵੀ ਪਾਈ ਆ ਵੀ 80% ਪੱਕੇ, ਬਾਕੀ 80% ਪੱਕੇ ਵੇ।
ਅੱਛਾ।
ਚਿੱਟੇ ਹੋਇਆ ਵਾ ਖੇਤ ਐ। ਹਾਂ। ਬਹੁਤ ਕੰਮ ਦਾ ਲੱਗਦਾ।
ਮੈਂ ਵੀ ਅੱਜ ਪੰਜਵੇਂ ਦਿਨ ਚੱਲਿਆ।
ਬਾਕੀ ਅੱਜ ਦੇਖਦੇ ਆ, ਚੜਾਉਣੇ ਭਈਆਂ ਤੇ ਪੈਣੇ ਆ ਵੀ ਕਿਹੋ ਜਿਹਾ ਬੀਜ ਝੜਦਾ ਹੈ।
ਅੱਛਾ।
ਆ ਪਤਾ ਲੱਗੂ ਹੁਣ ਝਾੜ ਝੂੜ ਦਾ ਉੱਥੇ ਜਾ ਕੇ।
ਹਾਂ, ਇਹ ਤਾਂ ਹੈ।
ਵੀ ਦੇਖਦੇ ਆ, ਪਾਲਟੀ ਪੂਲਟੀ ਵੇਲੇ ਕੋਈ ਨਹੀਂ ਹੁੰਦੀ, ਚੱਲ ਆ ਜਾਣਾ ਜਦ ਤੱਕ, ਹਲੇ 20 ਦਿਨ ਤੱਕ ਤਾਂ ਨਹੀਂ ਆਉਂਦਾ।
ਕੋਈ ਨਹੀਂ, ਪਾਲਟੀ ਦੀ ਕਰਦੇ ਆ ਗੌਰ। ਕੱਲ੍ਹ ਇੱਕ ਭਈਆ ਆਇਆ ਤਾ ਮੇਰੇ ਕੋਲ।
ਅੱਛਾ।
ਮੈਂ ਇਹਦਾ ਨੰਬਰ ਲਿਆ ਏ। ਹਾਂ। ਉਹ ਬੈਠੇ ਸੱਤ ਅੱਠ ਬੰਦੇ ਹੋ ਗਏ ਉਹ।
ਫਿਰ ਬਹੁਤ ਹੈ।
ਬਾਕੀ ਸ਼ੁੱਕਰਵਾਰ ਨੂੰ ਕਹਿੰਦਾ ਹੋਰ ਆ ਜਾਣੇ ਸਾਡੇ।
ਠੀਕ ਹੈ।
ਕਰਦੇ ਆ ਗੱਲ ਉਹਨਾਂ ਨਾਲ।
ਨਹੀਂ, ਗੱਲਬਾਤ ਕਰਕੇ ਆਪਾਂ ਨਾ ਫਿਰ ਚੜਾ ਲੈਣੇ ਉਹਨਾਂ ਤੇ, ਵਢਾ ਕੇ ਨਾ ਚੜਾ ਲੂੰਗੇ। ਜਾਣੀ ਇੰਨਾ ਹੀ ਮੌਸਮ ਦੇਖ ਕੇ ਵਢਾ ਲੂੰਗੇ, 4-5 ਦਿਨ ਸੁੱਕਾ ਰਹੇ, ਇੰਨੇ ਕੁ ਪ੍ਰੋਸੈਸ ਹੁੰਦਾ ਇਹ।
ਹਾਂ, ਇਹ ਤਾਂ ਹੈ।
ਜੇ ਵੱਢ ਤੇ ਤਾਂ ਤੀਏ ਕੁ ਦਿਨ ਪੂਲੀਆਂ ਬੰਨੇ ਹੋ ਜਾਂਦੀਆਂ।
ਹਾਂ, ਧੁੱਪ ਬਹੁਤ ਪੈਂਦੀ ਹੁਣ ਤਾਂ।
ਹਾਂ, ਤਿੰਨ ਨਹੀਂ 4 ਦਿਨ ਬਾਅਦ ਬੰਨ੍ਹ ਕੇ ਝਾੜ ਦੇਣੇ ਉਹਨੂੰ, ਜਦ ਜਿੱਦਣ ਪੂਲੀਆਂ ਬੰਨੇ ਜੇ ਝਾੜ ਦੇਣੇ।
ਠੀਕ ਹੈ।
ਉਹਦਾ ਖਰਚਾ ਵਰਚਾ ਤਾਂ ਬਰਾਬਰ ਹੀ ਆ ਜਾਂਦਾ, ਉਹਦਾ ਕੋਈ ਚੱਕਰ ਨੂੰ ਨਹੀਂ, ਪਰਾਲੀ ਪਰੂਲੀ ਵਿਕ ਜਾਂਦੀ, ਕਿਹੜੇ ਰੱਖਣੀ ਆ। ਵੀ ਉਧਰ ਮੰਡੀ 'ਚ ਫਾਇਦਾ ਹੋ ਜਾਂਦਾ ਜਾ ਕੇ, ਸੁੱਕੇ ਭਈਆਂ ਵਾਲੇ ਝਾੜੇ ਵੀ ਜਦੇ ਲੱਗ ਜਾਂਦੇ, ਜਦੇ ਭਰ ਦਿੰਦੇ ਆ। ਦੂਆ ਦੇਖਿਆ ਪਿੱਛੇ ਆਪਣੇ ਕਿਆ ਹਾਲ ਹੋਇਆ। ਹਾਂ। ਪੋਲੇ ਦੇ ਫਲਾਈ, ਫਲਾਈ ਦਾ ਖਰਚਾ ਅਲੱਗ, ਫਿਰ ਜਿਹੜਾ ਉੱਥੇ ਖੰਡਾਰਾ ਅਲੱਗ।
ਨਾਲੇ ਹੋਰ ਹੈ, ਮੰਡੀ 'ਚ ਦੋ ਢੇਰੀਆਂ ਆਪਣੀਆਂ ਹੀ ਤੀਆਂ।
ਹਾਂ।
ਸਾਰੀ ਲੇਬਰ ਉਹਦੇ ਉੱਪਰ ਲੱਗੀ ਰਹੀ।
ਉਹਦੇ ਉੱਪਰ ਲੱਗੀ ਰਹੀ, ਉਹਦਾ ਖਰਚਾ ਦਿੱਤਾ ਅਸੀਂ।
ਹਾਂ।
ਦੋ ਦੋ ਪੱਖਿਆਂ ਦਾ ਖਰਚਾ ਦਿੱਤਾ, ਫਿਰ ਉਹਨਾਂ ਨੇ ਖੰਡਾਏ ਸਾਡੇ ਉੱਥੇ। ਹਾਂ। ਫਿਰ ਤੇਰੇ ਸੁਕਾਏ ਬਹੁਤ।
ਇਹ ਤਾਂ ਹੈ।
ਵੀ ਚਾਰੇ ਪਾਸੇ ਜ਼ਿਮੀਂਦਾਰ ਨੂੰ ਮਾਰ ਪਈ ਉੱਥੇ। ਇਹਦੇ ਨਾਲ ਦੇ ਨਾਲੇ ਭਈਆਂ ਦੇ ਝਾੜੇ।
ਭਈਆਂ ਵਾਲੇ ਠੀਕ ਹੈ, ਜਾਂਦੇ ਜੁਖ ਜਾਣੇ।
ਹਾਂ, ਤਜਰਬਾ ਆ ਜਾਊਗਾ। ਚੱਲ ਫਿਰ ਮਾਰੇ ਗੇੜਾ।
ਚੱਲੀਏ ਫਿਰ?
ਆ ਜਾ, ਆ ਜਾ, ਚਲੋ। ਵੱਢ ਲੈਂਦਾ ਉਹਦਾ।
ਲਓ ਜੀ, ਮੰਡ ਵਾਲੇ ਖੇਤਾਂ ਕੰਨੀ ਮਾਰਿਆ ਕਿਤੇ। 4-5 ਦਿਨ ਬਾਅਦ ਆਇਆ ਜੀ ਗੇੜਾ ਮਾਰਨ। ਜੀਰੀ ਤਾਂ ਐ ਨਿਸਰੇ ਹੀ ਪੂਰੀ। ਬਾਕੀ ਲੱਗੀਆਂ ਬੱਲਾਂ ਮੁੜਨ। ਆਹ ਸ਼ਿਕਾਇਤ ਹੈਗੀ ਆ ਹਲੇ ਵੀ ਹਰੇਕ ਦੇ ਹੀ ਹੈ ਇਹ। ਕੋਈ ਕੋਈ ਬੱਲਾਂ ਸੁੱਕੀਆਂ ਵੀਆਂ ਹੈ, ਕਿਤੇ ਕਿਤੇ ਹੀ ਹੈ। ਆ ਵੀ ਜੀਰੀ ਆਪਣੀ ਸਾਰੀ ਨਹੀਂ ਸੀ। ਇਧਰ ਮਾਸੜ ਆਇਆ ਦਾ ਗੱਲ ਘੁੰਮਣ। ਹੋਰ ਮਾਸੜ ਕਿਵੇਂ, ਤੇਰਾ ਜੀਰੀ ਨਾਲੋਂ ਕਿਵੇਂ ਆ ਇਹ?
ਮੇਰੇ ਵਾਲੀ ਜੀਰੀ ਨਾਲ ਦੀ ਹੋਇਆ ਜਾਂ ਬੀਜ ਇੱਕੇ ਆ, ਬਰਾਬਰ ਹੀ ਆ ਤਕਰੀਬਨ। ਮੇਰੇ ਵਾਲੀ ਥੋੜ੍ਹੀ ਜਿਹੀ ਪੱਕੀ ਵੀ ਆ।
ਅੱਛਾ।
ਉਹੀ ਮੇਰੇ ਵਾਲੀ 20 ਤਰੀਕ ਨੂੰ ਲੱਗੀ ਵੀ ਆ, ਇਹ ਤੇਰੇ 24 ਲੱਗੀ ਵੀ, 4 ਕੁ ਦਿਨ ਦਾ ਫਰਕ।
ਹਾਂ, ਲਵਾਈ ਦੇ ਫਰਕ ਪੈ ਜਾਂਦਾ।
4 ਦਿਨ ਚ ਬਹੁਤ ਫਰਕ ਪੈਣਾ ਇਹਦਾ।
ਹਾਂ।
ਮੈਂ 4 ਕੁ ਦਿਨ ਬਾਅਦ ਖੇਤਾਂ 'ਚ ਗਿਆ ਤਾਂ ਮੈਨੂੰ ਐਂ ਲੱਗਣ ਲੱਗ ਗਿਆ ਖੇਤ ਪੱਕਿਆ ਪਿਆ। ਜਾਂ ਮੈਂ ਪਹਿਲਾਂ ਗਿਆ ਤਾਂ ਜ਼ਿਆਦਾ ਆਹੀ ਕੁਛ ਤਾਂ ਉੱਥੇ।
ਮੈਂ ਹੁਣ 5 ਦਿਨ ਪਹਿਲਾਂ ਆਇਆ ਤਾ।
ਹਾਂ।
ਉਦੋਂ ਇਹ ਸਾਰੀਆਂ ਬੱਲਾਂ ਖੜੀਆਂ ਤੀਆਂ।
ਹਾਂ।
ਹੁਣ ਅੱਜ ਦੇਖਿਆ, ਅੱਜ ਬਹੁਤ ਫਰਕ ਪਿਆ ਬਾਈ।
ਫਰਕ ਪੈ ਗਿਆ। ਆਹ ਤਾਂ ਇੱਥੇ ਕਿਤੇ ਮਾੜਾ ਛੌਰਾ, ਇੱਧਰਲੇ ਪਾਸੇ ਛੌਰਾ ਗੰਨੇ ਦਾ।
ਹਾਂ, ਹਾਂ।
ਇਹਦਾ ਹੀ ਫਰਕ ਰਹਿੰਦਾ। ਉਹ ਪਰਾਂ ਵਾ ਦੇਖੀ ਜੇ ਵਿੱਚ ਪੱਕੇ ਪਏ ਹੋਣਗੇ। ਉਹ ਦਿਖਦੀ ਬੱਲ, ਪੀਲਾ ਰੰਗ ਹੋਇਆ ਪਿਆ। ਆ ਜੱਗੇ ਦਾ ਗੰਨਾ ਦੇਖਦਾ ਮੈਂ ਖਾਸਾ ਗਿਰਿਆ ਪਿਆ।
ਹਾਂ, ਜੱਗੇ ਦਾ ਹੁਣ ਮੰਨ ਲੈ ਗੰਨਾ ਜ਼ਿਆਦਾ ਜਾਂਦਾ, ਵਜਨ ਹੋ ਜਾਂਦਾ ਉੱਪਰ। ਉਹਦੇ ਕਰਕੇ ਫਿਰ ਗਿਰੀ ਜਾਂਦੇ ਆ।
ਬਹੁਤ ਬਾਈ ਇਹਦੇ 'ਚ।
ਲਓ ਜੀ, ਪਾਣੀ ਲਾਇਆ ਨਹੀਂ ਤਾਂ ਮੈਂ, ਬਹੁਤ ਦਿਨ ਹੋ ਗਏ। ਆਹ ਰਾਤ ਦਾ ਮੀਂਹ ਦਾ ਪਾਣੀ ਉਹ।
ਆਹ ਮੀਂਹ ਦਾ ਪਾਣੀ ਆ, ਮੈਨੂੰ ਐਂ ਲੱਗਦਾ ਜਿਵੇਂ ਮੋਟਰ ਚੱਲੀ ਜਾਂਦੀ।
ਨਹੀਂ, ਮੀਂਹ ਦਾ ਪਾਣੀ ਆ। ਇੱਕ ਹੋਰ ਹੈ ਨਾ, ਜਿਹੜਾ ਮੇਰਾ ਉਹ ਉੱਪਰਲਾ ਖੇਤ ਹੈ, ਉਹ ਉੱਚਾ ਏ। ਉਹਦੀਆਂ ਫਿਰ ਪਾਣੀ ਖੜਨੇ ਕਰਕੇ ਉਹਦੇ ਸੋਤਾਂ ਸੂਤਾਂ ਜਿਹੜੀਆਂ ਮਾੜੀਆਂ ਮੋਟੀਆਂ।
ਆਹ ਪਾਣੀ ਦਾ ਹੀ ਖੜਾ ਹੈ ਜਿਹੜਾ ਪਾਣੀ ਆ, ਹਾਂ।
ਹਾਂ, ਪਾਣੀ ਖੜਾ ਆ, ਮੀਂਹ ਦਾ ਹੀ ਹੈ।
ਨਹੀਂ, ਖੇਤ ਵਿੱਚ ਤਾਂ ਖੜਨਾ ਹੀ ਖੜਨਾ, ਇਹ ਉੱਪਰ ਪਿਆ ਆਹ।
ਅੱਛਾ।
ਆਹ ਦੇਖ ਤਾਂ ਲੈ, ਆਹ ਸਾਰੇ ਲਾਗ ਲਾਗ ਪਾਣੀ ਖੜਾ।
ਛੌਰੇ ਕਰਕੇ ਹੈ ਨਾ।
ਆਹ ਛੌਰੇ ਕਰਕੇ ਲੈ।
ਸੌਰਾ ਵੀ ਇੱਧਰ ਖਰਾਬ ਕਰਦਾ, ਤਾਂ ਕਰਕੇ ਘੱਟ ਨਿਸਰੇ ਮੈਨੂੰ, ਤਾਂ ਹੀ ਮੈਂ ਦੱਸਦਾ।
ਆਹ ਤਾਂ ਜੱਗੇ ਦਾ ਗੰਨਾ ਸਾਰਾ ਹੀ, ਜੱਗੇ ਦਾ ਸਾਰਾ ਗੰਨਾ ਖਾਲ ਚ ਨੂੰ ਗਿਰਿਆ ਵਾ ਤਾ। ਅੱਛਾ। ਆ ਤਾਂ ਫਿਰ ਮੈਂ ਜੱਗੇ ਨੂੰ ਕਿਹਾ, ਮੈਂ ਕਿਹਾ ਬਈ ਜੱਗੇ ਭਾਈ, ਇੱਕ ਦਿਨ ਯਾਰ ਵੀ ਗੰਨਾ ਚੱਕੋ ਆ ਕੇ ਮਾੜਾ ਜਿਹਾ।
ਇਹਨੇ ਧਾਨ ਦੱਬੇ ਹੋਣੇ ਇੱਧਰ।
ਹਾਂ, ਧਾਨ ਨਾ ਭਰਾਇਆ ਵਾ ਤਾ। ਚੱਲ ਫਿਰ ਉਹ ਜੋ ਜੱਗਾ ਜੇ ਚੱਕ ਕੇ ਆ ਕੇ ਫਿਰ ਅੱਗ ਮੇੜੇ 'ਚ ਬੰਨ੍ਹ ਗਿਆ।
ਵਧੀਆ ਰਿਹਾ, ਗਿੱਲੇ ਗਿੱਲੇ ਜਿਕਣਾ ਚੱਕ ਕੇ ਥਲਤਾ ਨਾ। ਹਾਂ। ਇਹ ਜੇ ਉਹ ਦੇਖ ਮਿੱਟੀ ਪੱਟ ਹੋਈ ਨਾ, ਜੇ ਹੁਣ ਕਰਦੇ ਨਾ ਸੁੱਕਣਾ ਦਾ, ਉਹ ਗਿੱਲੇ ਨੇ ਜੜ ਫੜ ਹਾਂ।
ਟੁੱਟ ਜਾਣਾ ਤਾਂ ਉੱਥੇ ਤੇ।
ਗਿੱਲਾ ਗਿੱਲਾ ਥਲ ਦੇਵੇ, ਫਿਰ ਵਧੀਆ ਰਹਿੰਦਾ।
ਉਦੋਂ ਹਵਾ ਵੀ ਖਾਸੀ ਆਈ ਜਦੋਂ ਗੰਨਾ ਗਿਰੇ ਐ।
ਯਾਰ, ਆਹੀ ਤਾਂ ਨੁਕਸਾਨ ਆ, ਤਾਂ ਹੀ ਅਸੀਂ ਕਹਿੰਦੇ ਵੀ ਜਿਹੜੇ ਆਹ ਮਹੀਨਾ ਖੰਡ ਕੱਢ ਦੇਵੇ ਚੱਜ ਕਰ। ਜਿਹੜੇ ਮਿਹਨਤਾਂ ਕਰੀਆਂ ਵੇ, ਹੁਣ ਖਰਚਾ ਸਾਰਾ ਹੋਇਆ ਵਾ ਜੀਰੀ ਪਰ।
ਹਾਂ, ਹਾਂ।
ਹੁਣ ਖਰਚੇ ਦੀ ਕਸਰ ਨਹੀਂ ਹੈਗੀ, ਕਿਸੇ ਨੇ ਕੁਛ ਨਹੀਂ ਪਾਉਣਾ ਹੈਗਾ। ਵੀ ਹੁਣ ਤਸੱਲੀ ਵਾਲਾ ਹੀ ਕੰਮ ਹੈ। ਆਹ ਤਾਂ ਨਹੀਂ ਹੈਗੀ ਹੱਡੀ ਆਪਣੀ?
ਇਹ ਵੀ ਮੇਰੀ ਜੀਰੀ ਹੈ।
ਅੱਛਾ।
ਆ ਇਹਮਾ ਦੇਖ ਪਾਣੀ, ਇਹਮਾ ਜ਼ਿਆਦਾ ਖੜਦਾ ਪਾਣੀ ਫਿਰ ਆ ਕੇ।
ਹਾਂ।
ਇਹ ਉੱਪਰਲੇ ਖੇਤਾਂ ਦੇ ਉੱਚੇ ਕਰਕੇ ਨੀਵੇਂ ਉਤਰੀ ਜਾਂਦਾ ਪਾਣੀ ਮਾੜਾ ਮੋਟਾ।
ਖੰਭੇ ਤੱਕ ਜਾਣੀ ਫਿਰ, ਹੈਂ?
ਹਾਂ।
ਖੱਤੀ ਅਲੱਗ ਹੈ ਤੇਰੀ।
ਨਾ, ਨਾ, ਆਹ ਸਾਰੀ ਜੀਰੀ ਮੇਰੀ ਆ ਉਹ ਤੱਕ।
ਉਹ ਪਰਾਂ ਅਲੱਗ ਹੈ।
ਉਹ ਵੀ ਇਹੀ ਮੇਰੀ ਉਹ ਹੈ, ਉਹ ਵੀ ਸੜਕ ਤੱਕ।
ਅੱਛਾ, ਸੜਕ ਤੱਕ ਹੈ।
ਹਾਂ, ਇੱਧਰ ਜਿੱਥੇ ਗੰਨਾ ਖੜਾ ਆ ਆਹ, ਉਹ ਗੰਨੇ ਤੱਕ ਹੈ ਹੱਦ।
ਹਾਂ। ਅੱਛਾ।
ਇਹ 'ਚ ਪਾਣੀ ਬਹੁਤ ਖੜਾ ਹੋਊਗਾ ਖੇਤ 'ਚ।
ਤੈਨੂੰ ਕਹਿੰਦੇ ਪੱਪੀ ਹੀ ਆ ਜਾਂਦੇ ਬਰਾਬਰ ਨੂੰ ਕਿਤੇ।
ਪੱਪੀ ਨਹੀਂ, ਗਾਹਾਂ ਆ ਗਏ ਫਿਰ। ਗਾਹਾਂ ਵੀ ਦਿਖਾ ਦੂੰਗਾ ਤੈਨੂੰ ਖਾਲ।
ਅੱਛਾ, ਠੀਕ ਹੈ। ਉਰੇ ਤੇਰੇ 3.5 ਕਿੱਲੇ ਆ?
ਹਾਂ, 3.5 ਕਿੱਲੇ ਕੁੱਲ ਹੈ।
ਅੱਛਾ, ਵਿੱਚ ਗੰਨਾ?
ਵਿੱਚ ਕਿੱਲਾ ਗੰਨਾ ਹੈ, 2.5 ਕਿੱਲੇ ਧਾਨਾਂ ਦੇ ਉਰੇ।
ਗੰਨਾ ਤੇਰਾ ਵੀ ਠੀਕ ਖੜਾ ਯਾਰ।
ਗੰਨਾ ਮੇਰਾ ਠੀਕ ਖੜਾ ਆ। ਉਰੇ ਤੋਂ ਸ਼ੁਰੂ ਜਿੱਥੇ ਖੜਾ ਏ।
ਹਾਂ।
ਆਹ ਜਿੱਥੇ ਉਰੇ ਖੜਾ ਦਿਖਦਾ ਆਹ, ਇਹ ਸਾਰਾ ਮੇਰਾ ਸ਼ੁਰੂ ਹੋ ਗਿਆ।
ਵਧੀਆ ਗੰਨਾ, ਵਧੀਆ, ਠੀਕ ਹੈ।
ਗੰਨਾ ਵਧੀਆ ਬਹੁਤ ਹੈ।
ਇੱਧਰ ਤੇਰੇ ਧਾਨ ਨੀ ਮੈਨੂੰ ਉੱਪਰ ਨਾਲੇ ਤਕੜੇ ਲੱਗਦੇ।
ਧਾਨਾਂ ਦਾ ਇਹ ਮਿੱਟੀ ਦਾ ਫਰਕ ਪੈਂਦਾ ਏ।
ਆਹ ਦੇਖ ਤਾਂ ਉਰੇ ਦਾ ਪੂਰੇ ਧਾਨ ਖੜੇ ਆ ਨਾ।
ਆ ਨਾ ਰਾਜੇ, ਉਰੇ ਤੇਰੇ ਆ ਮੈਂ ਖਾਲ ਪਾਈ ਵੀ ਹੁੰਦੀ ਆ ਉੱਥੇ ਤੇ ਲੈ ਕੇ ਨਾ ਆਏ।
ਹਾਂ।
ਉਹ ਪਰਲੇ ਕਿਆਰੇ ਵਾਸਤੇ।
ਠੀਕ ਹੈ।
ਉਹ ਕਣਕ ਵਾਸਤੇ ਖਾਲ ਦੀ ਲੋੜ ਪੈਂਦੀ ਹੈ ਦੂਏ ਕਿਆਰੇ ਨੂੰ।
ਹਾਂ।
ਧਾਨਾਂ ਦੀ ਲੋੜ ਨੀ, ਮੈਂ ਧਾਨ ਲਾ ਤੇ।
ਠੀਕ ਹੈ।
ਆ ਦੇਖ।
ਹਾਂ, ਹਾਂ।
ਇਹ ਧਾਨ ਕਿਹੋ ਜਿਹੇ ਖੜੇ ਆ ਮੈਂ ਖਾਲ ਵਾਲੇ। ਆਹ ਖਾਲ ਦਿਖਦੀ ਆ ਉਰੇ ਤੇ, ਆਹ ਵੱਟ ਆ ਗਈ ਫੇਰ।
ਧਾਨਾਂ ਦੀ ਤੇਰੀ।
ਆਹ ਵੱਟ ਆ ਗਈ, ਆਹ ਤਿੰਨ ਸਿਆੜ ਲਾ ਤੇ ਮੈਂ ਆਪੇ ਲਾ ਤੇ। ਮੈਂ ਕਿਹਾ ਭਾਈਆਂ ਨੂੰ ਵੀ ਨਹੀਂ ਕਹਿਣਾ ਹੈਗਾ।
ਹਾਂ।
ਚੱਲ ਮੈਂ ਆਪੇ ਕਰਤੇ।
ਡੌਲ ਪਰ ਜਾਂਦੇ, ਕੱਖ ਕੱਖਾਂ ਤਾਂ ਉਰੇ ਆਉਂਦੇ ਆ।
ਹਾਂ।
ਫੁੱਟ 1.5 ਫੁੱਟ ਦੀ ਡੌਲ ਆ ਤੇਰੀ, ਐਡੀ ਫੁੱਟ ਡੌਲ।
ਉੱਚੀ ਹੈ ਡੌਲ ਇਹ।
ਬਹੁਤ ਤਗੜੇ ਧਾਨ ਖੜੇ ਆ ਉਰੇ।
ਇਸ ਹੇਠਲਾ 1.25 ਕਿੱਲੇ ਦੇ ਗੇੜ।
ਇਹ ਧਰਤੀ ਦਾ ਹੀ ਫਰਕ ਉਰੇ ਲੱਗਦਾ। ਉਹ ਉੱਥੇ ਬੂਝਾ ਵੀ ਘੱਟ ਮਾਰਿਆ ਵਾ ਉੱਪਰਲਿਆਂ ਨੇ।
ਹਾਂ।
ਐ ਨਾ ਬੂਝਾ ਵੀ ਧਾਨ ਨੇ ਬਹੁਤ ਮਾਰਿਆ ਵਾ।
ਜਿਹੜਾ ਮੇਰਾ ਆਹ ਖੇਤ ਹੈ ਰਾਜੇ, ਇਹ 1.25 ਕਿੱਲੇ ਦੇ ਗੇੜ ਹੈ, 1.25 ਕਿੱਲੇ ਦੇ ਉੱਪਰ ਹੀ ਹੈ।
ਠੀਕ ਹੈ।
ਇਹਦੇ ਨਾਲ ਵਿਚਾਲੇ ਨੂੰ ਆਹ ਵੱਟ ਪਾਈ ਵੀ ਇੱਕ ਮੈਂ।
ਹਾਂ, ਆਹ ਵੱਟ ਪਰ ਵੀ ਲੱਗੇ।
ਆਹ ਵੱਟ ਹੈ। ਇਹ ਮੈਂ ਵੱਟ ਦੇ ਉੱਪਰ ਵੀ ਡੱਕੇ ਲਾ ਤੇ।
ਠੀਕ ਹੈ। ਦਿਖਦੀ ਨਹੀਂ ਮੈਂ।
ਦੇਖ ਕਿਹੋ ਜਿਹਾ ਬੂਝਾ ਹੋਇਆ ਵੱਟ ਵਾਲਾ। ਪਤਾ ਨਹੀਂ ਲੱਗਦਾ ਵੱਟ ਦਾ।
ਪਤਾ ਨਹੀਂ ਲੱਗਦਾ ਸਭ ਕਾ।
ਅੱਜ ਦੋ ਤਿੰਨ ਜੱਕੇ ਕੱਖ ਦੇ ਹੋ ਗਏ ਤੇ ਉੱਪਰ, ਉਹ ਮੈਂ ਵੱਢੇ ਹੀ ਨਹੀਂ ਹੈਗੇ।
ਠੀਕ ਹੈ।
ਵੱਟ ਤਾਂ ਲੁਕੋ ਲਈ ਨੇ ਜਦੇ, ਨਾ ਵੱਢਣੇ ਦੀ ਲੋੜ ਨਾ ਕਾਸੇ ਦੀ ਲੋੜ। ਉਰੇ ਤੱਕ ਖਾਲ ਆ ਜਾਂਦੀ ਫਿਰ, ਹਾਂ, ਉਰੇ ਤੱਕ।
ਨਹੀਂ, ਵਧੀਆ ਖੜੇ ਧਾਨ ਜਿੰਨੇ ਵੀ ਹੈਗੇ।
ਸਭ ਤੋਂ ਬੜੀ ਵੀ ਧਾਨ ਇੱਕ ਜੇ ਨਿਸਰ ਆਉਣ ਨਾ, ਉਹ ਲੋਟ ਹੈ, ਜੇ ਹੁਣ ਘੱਟ ਵੱਧ ਨਿਸਰੀ ਜਾਂਦੇ ਆ।
ਹਾਂ। ਯਾਰ ਹੁਣ ਸਵਾ ਚੌਂਤੇ ਇੱਕ ਨੂੰ ਨਿਸਰਦੀ ਹੈ, ਘੱਟ ਵੱਧ ਵੀ ਹੋ ਕੇ ਨਿਸਰਦੀ ਹੈ। ਉਹ ਖੇਤ ਹੋਰ ਤਰ੍ਹਾਂ ਲੱਗੀ ਜਾਂਦਾ।
ਇੱਧਰ ਥੋੜ੍ਹੀ ਜਿਹੀ ਤਿਲਕਣ ਹੈ ਉੱਥੇ ਨਾਲ ਤੇ।
ਹਾਂ।
ਇੱਧਰ ਨੂੰ ਖੇਤਾਂ 'ਚ ਤਸੀਰ
ਇਹਨੂੰ ਉਹ ਨਹੀਂ, ਧੁੱਪ ਨਹੀਂ ਲੱਗੀ ਵੱਟ ਨੂੰ, ਉਹਨੂੰ ਧੁੱਪ ਲੱਗਦੀ ਹੈ। ਇੰਨੀ ਕੁ ਲਾ ਕੇ ਨਾ, ਆ 25-30 ਗੁੱਟੀਆਂ।
ਅੱਛਾ।
ਪਨੀਰੀ ਦੀਆਂ ਘਟ ਗਈਆਂ ਤੀਆਂ।
ਅੱਛਾ, ਆਹ ਲਾ।
ਹਾਂ, ਮੈਂ ਉੱਪਰ ਤੇ ਦਿਖਾਉਣਾ। ਫਿਰ ਮੈਂ ਇੱਥੇ 34.25 ਲਵਾਤੀ।
ਠੀਕ ਹੈ।
ਉਹ ਕਿਸੇ ਇੱਥੇ ਪੱਟੀ ਪਈ ਤੀ। ਉਹੀ ਭਈਆਂ ਨੇ ਪੱਟੀ ਤੀ।
ਅੱਛਾ।
ਉਹ ਕਿਸੇ ਦੇ ਲਾਈ ਤੀ, ਉੱਥੇ 30 ਗੁੱਟੀਆਂ ਬਚ ਗਈਆਂ। ਬਈ ਇਹ ਕਹਿੰਦੇ ਸਰਦਾਰ ਜੀ ਵੀ ਉਹਦੇ ਕੋਲ ਬਚੀਆਂ ਪਈਆਂ 30 ਗੁੱਟੀਆਂ, ਵੀ ਹੁਣ ਜਿੰਨੇ ਨੂੰ ਪਿੰਡ ਤੇ ਜਾਉਂਗੇ ਲੈਣ, ਵੀ ਇਹੀ ਲਾ ਲਓ। ਮੈਂ ਕਿਹਾ ਚੱਲ ਇਹੀ ਲਾ ਦਿੰਦੇ ਆ।
ਨਿਸਰੇ ਹੀ ਇਹ ਵੀ।
ਹਾਂ, ਹਾਂ, ਐ ਨਿਸਰੀ ਇਹ। ਇਹਦੇ ਪੱਤੇ, ਉਹ ਛਿੱਟਾ ਵਿੱਚ ਹੈ।
ਇਹਦਾ ਛਿੱਟਾ ਵਿੱਚ ਹੈ। ਇਹਦੇ ਪੱਤੇ ਜ਼ਿਆਦਾ।
ਹਾਂ, ਉਹਦਾ ਛਿੱਟਾ ਉੱਪਰ ਹੈ, ਇਹਦਾ ਛਿੱਟਾ ਵਿੱਚ ਦਿਖਦਾ ਹੈ।
ਇਹਦਾ ਵਿੱਚ।
ਮੈਂ ਤਾਂ ਲਾਗਾਂ ਵੀ।
ਹੈ ਤੇਰੀ ਉਹਦੇ ਨਾਲ ਤੇ ਬੂਝਾ ਵੱਧ ਇਹਦਾ।
ਹਾਂ, ਬੂਝਾ ਵੱਧ ਇਹਦਾ।
ਉਹ ਕਿਆ ਪੀਲਾ ਪੀਲਾ ਜਿਹਾ ਹੋਇਆ ਤੱਗੀ ਬਈ?
ਉਹ ਦੇਖਣੀ ਹੈ ਕਿਆ ਹੋਇਆ ਉੱਥੇ।
ਉਹ ਮੈਨੂੰ ਤੇਰੇ ਬਿਮਾਰੀ ਲੱਗਦੀ ਇਹਦੇ।
ਹਾਂ, ਮੈਂ ਤਾਂ ਲਾਗਾਂ ਲੂਗਾਂ ਵੀ ਐਨ ਸਾਫ਼ ਕਰਕੇ ਰੱਖੀਆਂ ਵੀਆਂ।
ਆਹ ਤਾਂ ਲਾਗਾਂ ਤੇਰੇ ਸਾਫ਼ ਆ, ਉਹ ਚੀਜ਼ ਚਮਕਦੀ ਹੈ।
ਉੱਥੇ ਭਾਈ ਦੇਖਣਾ ਪੈਣਾ ਜਾ ਕੇ।
ਤੂੰ ਪਹਿਲਾਂ ਦੇਖੀ ਨਹੀਂ?
ਮੈਂ ਹੈ ਨਹੀਂ ਤੀ ਪਰਸੋਂ, ਜਿੱਦੇ 4-5 ਦਿਨ ਹੋ ਗਏ ਉਦਣ ਆਇਆ।
ਹੁਣ ਤਾਂ ਖਾਸੀ ਹੋਈ ਵੀ ਹੈ। ਹੁਣ ਤਾਂ ਇੱਕ ਮੰਜੇ ਜਿੰਨੀ ਜਗ੍ਹਾ ਹੋ ਗਈ ਤੇਰੀ ਉਹ। ਜਿੱਦਾਂ ਸੀ ਫਲੈਟ ਦੇ ਚੱਕਰ ਲੱਗਦਾ।
ਹੋ ਸਕਦਾ।
ਡੌਲ ਦੇ ਨੇੜੇ, ਡੌਲ ਦੇ ਨੇੜੇ ਜਾ ਕੇ ਥੋੜ੍ਹਾ ਜਿਹਾ ਛੱਡ ਕੇ।
ਹਾਂ। ਇਹ ਬੀਜ ਨੂੰ ਹੈ।
ਹੈ ਇਹਨੂੰ ਹੈ, 34.25।
34.25 ਨੂੰ ਹੈ ਉਹ।
ਹੈ ਬਾਈ ਤੇਰੀ ਇਹ ਸੁੱਕ ਸੀਵ ਹੈ, ਤੇਲਾ ਪਿਆ ਵਾ, ਦੇਖ ਲੈ ਵੀ, ਤੇਲੇ ਨੇ ਸੁਕਾ ਤੇ ਇਹ। ਉਹ ਮੁੰਜਰਾਂ ਮੁਰਝਾ ਗਈਆਂ ਉੱਪਰ ਤੇ ਵੀ।
ਹੁਣ ਵਿੱਚ ਵੜ ਕੇ ਦੇਖ
ਵਿੱਚ ਵੜ ਕੇ ਦੇਖ ਕੇ ਆ, ਕੋਲ ਜਾ ਕੇ, ਥੱਲੇ ਜਾ ਕੇ ਦੇਖ ਕੇ ਆਈਂ, ਤੇਲੇ ਸ਼ਿਕਾਇਤ ਲੱਗਦੀ ਹੈ।
ਪਾਣੀ ਖੜਾ ਵਿੱਚ।
ਹਾਂ, ਪਾਣੀ ਤਾਂ ਖੜਨਾ ਹੀ ਹੈ ਜਿਹੜਾ ਆਪਾਂ ਤਾਂ ਹੀ ਕਹਿੰਦੇ ਵੀ ਰੋਜ਼ ਦਾ ਗੇੜਾ ਰੋਜ਼ ਹੀ ਆ।
ਆਹ ਹੋ ਗਈ ਤੱਗੀ ਪੀਲੀ ਪੀਲੀ ਜੀ। ਨਹੀਂ ਰਾਜ, ਕੁਛ ਵੀ ਨਹੀਂ ਹੈਗਾ ਥੱਲੇ।
ਫਿਰ ਇਹ ਸੁੱਕੀ ਕਾਹਤੇ ਲੱਗੀ?
ਸਾਹ ਪਿਆ ਥੱਲੇ ਤੇ ਐਨ। ਅੱਪਰੇ ਡੱਕੇ 'ਚ ਹੋਏ ਆ ਪੀਲੇ ਪੀਲੇ। ਛਿੱਟੇ ਨੂੰ ਵੀ ਕੋਈ
ਯਾਰ, ਅੱਧਾ ਬਿਸਵਾ ਥਾਂ ਹੋ ਗਿਆ ਕਿਤੇ।
ਛਿੱਟੇ ਨੂੰ ਵੀ ਕੋਈ ਫਰਕ ਨਹੀਂ ਹੈਗਾ। ਕੋਈ ਨਹੀਂ, ਅਸੀਂ ਵੀ ਇਹਨਾਂ ਨੂੰ ਦਿਖਾਉਣਾ ਕੱਲ੍ਹ ਨੂੰ।
ਆਹੋ।
ਪੰਮੇ ਨੂੰ ਲੈ ਕੇ ਆਉਂਗਾ ਗੈਲ।
ਦਿਖਾਉਣਾ ਕਿਆ, ਬੰਦੇ ਨੇ ਆਪੇ ਦੇਖੀ ਜਾਣੀ, ਹੁਣ ਆਪਾਂ ਚਮਕ ਕੇ ਗਈ ਦੂਰ ਤੇ।
ਹਾਂ।
ਅਗਲੇ ਨੇ ਆਪੇ ਤੇਰੇ ਗੁਆਂਢੀਆਂ ਨੂੰ ਦੱਸ ਦੇਣਾ ਵੀ ਤੇਰੇ ਖੇਤ ਨੂੰ ਭਾਈ ਤੱਗੀ ਪਈ ਪੀਲੀ।
ਆਹ ਹੋਈ ਇੰਨੀ ਕੁ ਤੱਗੀ ਪੀਲੀ। ਹੈ ਥੋੜ੍ਹੀ ਜਿਹੀ ਹਲੇ।
ਕੱਲ੍ਹ ਨੂੰ ਪਤਾ ਲੱਗ ਜੂ ਉਹਨਾਂ ਨੂੰ, ਹੋਰ ਵਧੂਗੀ ਫਿਰ। ਬਾਕੀ ਅੱਜ ਤਾਂ ਠੀਕ ਹੈ ਸਾਰੀ।
ਲਓ ਜੀ, ਆਹ ਤੱਗੀ ਹੋਈ ਪੀਲੀ ਜੀ।
ਵੀ ਥੱਲੇ ਤੇਲਾ ਹੈ ਨਹੀਂ।
ਥੱਲੇ ਸਾਫ਼ ਪਈ ਹੈ।
ਥੱਲੇ ਸਾਫ਼ ਪਈ ਹੈ, ਬਿਮਾਰੀ ਪਤਾ ਨਹੀਂ ਹੁਣ ਕਿਆ ਸਮਝ।
ਕੱਲ੍ਹ ਨੂੰ ਫੇਰ ਦੇ ਬਾਅਦ ਨੂੰ ਦੇਖੂੰਗਾ ਚੰਗੀ ਤਰ੍ਹਾਂ ਆ ਕੇ।
ਠੀਕ ਹੈ।
ਵੀ ਵਧੀ ਹੈ ਕਿ ਉਨੀ ਕੁ ਹੈ।
ਹਾਂ।
ਇੱਧਰ ਆ ਪੜੋਸੀਆਂ ਦੇ ਆ ਗਏ।
ਇਹ ਕਿਹੜਾ ਬੀਜ ਹੈ? 34.25?
ਇਹ ਹਾਂ, ਇਹ ਵੀ 34.25 ਹੈ।
ਇਹਨਾਂ ਦੇ ਠੀਕ ਹੈ।
ਲਓ ਜੀ, ਸਾਡੀ ਵੀਡੀਓ ਦੀ ਹੁਣ ਇੱਥੇ ਤੱਕ ਹੈ। ਬਾਕੀ ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਤੇ ਬਾਕੀ ਇਹਨੂੰ ਵੀ ਦਿਖਾਉਂਦੇ ਆ ਵੀ ਇਹ ਤੱਗੀ ਕਾਹਤੇ ਪਈ ਹੈ। ਚੰਗਾ ਰਾਜਾ, ਫਿਰ ਸਵੇਰ ਨੂੰ ਦਿਖਾਉਂਦੇ ਆ ਅੱਜ। ਹੁਣ ਜਾ ਕੇ ਗੱਲ ਕਰੂੰਗਾ ਮੈਂ ਉਹਨਾਂ ਸਾਰਿਆਂ ਕੋਲ ਵੀ ਇੱਕ ਤੱਗੀ ਹੋਈ ਆ ਭਾਈ ਉੱਕਣ।
ਹਾਂ, ਠੀਕ ਹੈ, ਪਤਾ ਲੱਗ ਜਾਂਦਾ ਫਿਰ।
ਚੰਗਾ ਜੀ।
ਚਲੋ ਠੀਕ ਹੈ ਜੀ, ਮਿਲਦੇ ਫਿਰ ਅਗਲੇ ਵਲੌਗ ਵਿੱਚ ਭਾਈ।
ਸਤਿ ਸ੍ਰੀ ਅਕਾਲ
ਸਾਰਿਆਂ ਨੂੰ ਜੀ।
ਆਓ ਜੀ, ਮਿਲੋ ਕਾਕੇ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਅੱਜ ਆਇਆ ਗੀਜ਼ਰ ਦੀ ਸਰਵਿਸ ਕਰਨ।
ਹਾਂਜੀ ਹਾਂ, ਮੈਂ ਕਿਹਾ ਕਰ ਦਈਏ, ਸਿਆਲ ਆਣੇ ਵਾਲਾ, ਫਿਰ ਨੱਠ ਭੱਜ ਪੈ ਜਾਂਦੇ ਆ ਆਪਣੇ, ਫਿਰ ਠੀਕ ਤਰੀਕੇ ਨਾਲ ਹੋ ਜਾਂਦੇ ਆ।
ਹਾਂ, ਹਾਂ।
ਆਰਾਮ ਤੇ।
ਇਹਮਾ ਹੁਣ ਸੋਰਾ ਹੋਊਗਾ?
ਸੋਰਾ ਨਿਕਲਣ ਲੱਗ ਗਿਆ ਤੇ ਪਾਣੀ ਪੀਲਾ ਆ ਗਿਆ।
ਅੱਛਾ।
ਹੋਰ ਸੋਰਾ ਆ ਗਿਆ ਵਿੱਚ। ਆ ਦੇਖ, ਆ ਦੇਖ, ਆ ਦੇਖ ਨਿਕਲਦਾ।
ਉੱਪਰੇ ਖੋਲੂਗੇ ਇਹਨੂੰ ਹੁਣ?
ਉੱਪਰੇ ਖੋਲ ਦੇਣਾ।
ਅੱਛਾ।
ਉੱਪਰ ਖੋਲ ਕੇ ਏਦਾਂ ਹੀ ਕੱਢ ਲੈਣਾ।
ਠੀਕ।
ਇਹ ਪਾਣੀ ਬਹੁਤ ਆ ਨਾ।
ਹਾਂ, ਹਾਂ। ਇਹ ਤਾਂ ਨਾ ਜਦ ਸਿਆਲ ਲੱਗਦਾ ਨਾ ਕਾਕੇ, ਜਦੇ ਸਾਫ਼ ਕਰਾ ਦੇਵੇ।
ਇਹ ਵੀ ਠੀਕ ਆ ਤੇਰੀ ਗੱਲ ਵੀ ਸਿਆਲ ਲੰਘਦਾ ਤਾਂ ਜਦੇ ਕਰਕੇ ਰੱਖ ਲੈਣਾ ਚਾਹੀਦਾ। ਪਰ ਗੱਲ ਇਹ ਵੀ ਜੇ ਆਪਾਂ ਸਿਆਲ 'ਚ ਜੀ ਲਾਣਾ ਨਾ, ਉਹਨੂੰ ਲਗਾਤਾਰ ਪਾਣੀ ਚਲਾਈ ਜਾਓ।
ਹਾਂ, ਇਹ ਤਾਂ ਹੈ।
ਫਿਰ ਵਿੱਚ ਸੋਰਾ ਘੱਟ ਜੰਮਦਾ।
ਫਿਰ ਉਹੀ ਚੱਲ ਊਂ ਨਹੀਂ ਵਰਤਦਾ ਹੈਗਾ ਵੀ ਚੱਲ ਖੜਾ ਰਹੇ, ਖੜਾ ਰਹਿਣ ਦੋ।
ਉਹਦੀ ਟੂਟੀ ਪਾਣੀ ਭਰਨ ਨੂੰ ਯੂਜ਼ ਕਰੀ ਜਾਓ, ਦੇਖੋ ਕਿੰਨਾ ਨਿਕਲਦਾ, ਦੇਖੋ।
ਸੋਰਾ ਆਪਣੀ ਧਰਤੀ ਹੈ ਵੀ ਬਹੁਤ ਹੈ।
ਬਹੁਤ, ਬਹੁਤ। ਇਹਦਾ ਪਾਣੀ ਦੇਖ ਤਾਂ ਪਿਓਰ ਪਿਆ, ਗੁੜ ਵਰਗਾ।
ਇਹਦਾ ਹੁਣ ਥੱਲੇ ਤੇ ਪਤਾ ਲੱਗੂ।
ਹੁਣ ਰਹਿ ਗਿਆ ਗਾੜ੍ਹਾ ਮਾਲ ਵਿੱਚ, ਬਾਕੀ ਤਾਂ ਆ ਗਿਆ ਪਤਲਾ ਪਤਲਾ।
ਬਹੁਤ ਨਟ ਹੁੰਦੇ ਨਹੀਂ ਲੱਗੇ ਥੱਲੇ।
ਨਟ, ਪੂਰੀ ਅਸੈਸਰੀ ਆ। ਫਿਰ ਗੈਸ ਭਰ ਜਾਂਦੀ ਹੈ, ਗੈਸ ਕਰਕੇ ਕੰਟਰੋਲ ਦਾ। ਦੇਖ ਤਾਂ ਕਿਆ ਨਿਕਲਦਾ ਵਿੱਚ ਥੱਲੇ।
ਬੱਲੇ, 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 ਬੱਲੇ।
ਆਹ ਦੇਖ, ਅਸਲੀ ਦਾ ਆਹ ਸਮਾਨ ਆ ਵਿੱਚ। ਇਹ ਤਾਂ ਵਿੱਚ ਬਹੁਤ ਆ ਬਿੰਦਰ।
ਅੱਛਾ।
ਇਹ ਆ ਦੇਖ, ਇਹ।
ਥੱਲੇ ਕੋਈ ਚੀਜ਼ ਰੱਖੀ ਹੈ?
ਆਹ ਦੇ ਨਿਕਲਦਾ।
ਥੱਲੇ ਤਸਲਾ ਰੱਖ ਲਈ ਕੋਈ?
ਇਹੀ ਆਪਣੇ ਸਰੀਰ 'ਚ ਜੰਮ ਜਾਂਦਾ ਜਾਂ ਪਾਣੀ ਪੀਂਦੇ ਆਪਾਂ। ਇਹ ਤਾਂ ਡਾਕਟਰ।
ਲੈ, ਇਹ ਤਾਂ ਪੂਰੀਆਂ ਖਲਿਪਣੀਆਂ ਜੰਮੀਆਂ ਪਈਆਂ ਵਿੱਚ।
ਹੋਰ। ਸਮਝ ਲਾ ਵੀ ਲੱਗੇ ਨੂੰ ਦੂਆ ਸਾਲ ਹੋ ਗਿਆ। ਦੂਆ ਸੀਜ਼ਨ ਚਲਾਣਾ ਦਾ ਹੁਣ। ਲਗਾਤਾਰ ਪਾਣੀ ਨਿਕਲੀ ਗਿਆ ਨਾ ਵਿੱਚ ਦੇ। ਜਿਹੜਾ ਖੜ ਗਿਆ ਉਹ ਜੰਮੀ ਗਿਆ।
ਇਹਦਾ ਇੰਨਾ ਸ਼ੁਕਰ ਆਹ ਚੀਜ਼ ਬਹੁਤ ਸੌਖੀ ਪੱਟ ਹੋ ਗਈ ਵਿੱਚ ਤੇ, ਨਹੀਂ ਤਾਂ ਇਹੀ ਨਹੀਂ ਕਈ ਵਾਰ ਨਿਕਲਦੀ ਵਿੱਚ ਤੇ, ਇੰਨੀ ਜੰਮੀ ਵੀ ਹੁੰਦੀ ਹੈ।
ਨਹੀਂ, ਉਹ ਐਲੀਮੈਂਟ ਹੁੰਦਾ, ਉਹ ਤਾਂ ਹੀ ਮੈਂ ਸਾਰੀ ਅਸੈਂਬਲੀ ਪੱਟ ਲਈ ਆ।
ਅੱਛਾ।
ਹਾਂ, ਐਲੀਮੈਂਟ ਕੱਢਣਾ ਔਖਾ ਹੁੰਦਾ, ਹੁਣ ਸਾਫ਼ ਕਰਕੇ ਸੌਖਾ ਨਿਕਲ ਜਾਣਾ। ਵੈਸੇ ਤਾਂ ਕੱਢਣ ਦੀ ਲੋੜ ਨਹੀਂ ਪੈਣੀ, ਇੱਦਾਂ ਹੀ ਸਾਫ਼ ਕਰ ਦੇਣਾ ਆਪਾਂ ਨੇ।
ਠੀਕ, ਠੀਕ। ਹੁਣ ਇਹ ਤਾਂ ਆਪਾਂ ਨੂੰ ਸਰਕਾਰੀ ਟੂਟੀਆਂ ਦਾ ਪਾਣੀ ਚੱਲ ਪੀਣ ਨੂੰ ਘਰ ਮਿਲੀ ਜਾਂਦਾ।
ਹਾਂ।
ਇਹ ਆਹ ਪਾਣੀ ਪੀਣਾ ਤਾਂ ਬਹੁਤ ਮਾੜਾ ਇਹ। ਬੈਗ ਚੱਕ ਲੈ।
ਬਸ ਨਿਕਲ ਗਿਆ।
ਸਾਫ਼ ਵਿੱਚ ਤਾਂ ਹੁਣ?
ਹੁਣ ਹੋ ਗਿਆ ਸਾਫ਼ ਐਨ ਬਿੰਦਰ। ਹਾਂ, ਤਾਂ ਨਾ ਕੰਚ ਬਣਿਆ ਹੋਇਆ।
ਐਨ ਨਵੀਆਂ ਨਿਕਲ ਆਈਆਂ ਪਾਈਪਾਂ।
ਨਵਾਂ, ਨਵਾਂ।
ਹੁਣ ਪਾਣੀ ਗਰਮ ਹੋਣ ਨੂੰ ਦੇਦਾ, ਪਹਿਲਾਂ ਆਹੀ ਚੀਜ਼ ਗਰਮ ਹੋਣੀ ਹੈ। ਹਾਂ, ਅੱਧਾ ਘੰਟਾ ਤਾਂ।
ਹਾਂ।
ਪਾਈਪਾਂ ਤਾਂ ਉਹ ਤਾਂ ਤਕੜੀਆਂ ਹੁੰਦੀਆਂ ਇਹ ਵੀ।
ਹਾਂ, ਤਾਂ ਹੀ ਇਹ ਐਂਪੀਅਰ ਜ਼ਿਆਦਾ ਲੈਣ ਲੱਗ ਜਾਂਦਾ ਨਾ, ਟਾਈਮ ਫਿਰ ਜ਼ਿਆਦਾ ਲੈਂਦਾ ਪਾਣੀ ਗਰਮ ਕਰਨ ਨੂੰ।
ਹੁਣ ਦੱਸ ਫਿਰ ਕਿਆ ਬਣਿਆ ਇਹਦਾ? ਕਰਤਾ ਕੰਮ ਉਹੀ?
ਬਸ ਉਹੀ ਕੰਮ ਹੋ ਗਿਆ, ਪਲੇਟ ਨਾ ਇਹਦੀ ਗਲੀ ਵੀ ਆ, ਦੇਖ। ਇੱਥੇ ਨੂੰ ਪਹਿਲਾਂ ਪਾਣੀ ਨਿਕਲਦਾ ਹੋਣਾ।
ਅੱਛਾ।
ਹਾਂ, ਇਹ ਟੁੱਟੀ ਵੀ ਆ, ਹੁਣ ਨਵੀਂ ਪਊਂਗੀ।
ਹੁਣ ਇਹਦਾ ਕਿਆ ਚੀਜ਼ ਨਵੀਂ ਬਣੀ ਹੈ?
ਇਹਦਾ ਐਲੀਮੈਂਟ ਨਵਾਂ ਪੈਣਾ।
ਅੱਛਾ। ਵਿਚਾਲੇ ਵਿਚਾਲੇ ਵਾਲਾ?
ਵਿਚਾਲੇ ਵਾਲਾ।
ਠੀਕ, ਬਾਕੀ ਠੀਕ ਹੈ?
ਬਾਕੀ ਠੀਕ ਆ, ਬਾਕੀ ਚੱਲ ਜਾਣਾ।
ਬਾਕੀ ਤਾਂ ਚੱਲ ਜਾਣਾ ਜੀ।
ਜ਼ਿਆਦਾ ਟਾਈਮ ਖੜਾ ਰਿਹਾ ਨਾ, ਉਹਦੇ ਕਰਕੇ ਗਲ ਗਿਆ।
ਠੀਕ ਹੈ। ਹੁਣ ਅੱਜ ਇਹ ਜਾ ਕੇ ਰੋਪੜ ਤੇ ਲਿਆਉਣਾ ਪਊਗਾ ਫਿਰ।
ਹਾਂ, ਰੋਪੜ ਤੇ ਲਿਆਉਂਗੇ।
ਕੱਲ੍ਹ ਨੂੰ ਫਿੱਟ ਹੋਊ ਫਿਰ ਹੁਣ।
ਸਵੇਰੇ ਸਵੇਰੇ ਕਰ ਦੇਣਾ ਆਪਾਂ ਨੇ।
ਕੰਮ ਜਾ ਰਿਹਾ ਕੱਲ੍ਹ ਪਰ। ਜੇ ਠੀਕ ਨਿਕਲ ਜਾਂਦਾ ਫਿਰ ਫਿੱਟ ਹੋ ਜਾਣਾ ਤਾ ਹੁਣੇ।
ਹਾਂ, ਜੇ ਹੁੰਦਾ ਫਿਰ ਹੋ ਜਾਣਾ।
ਹਾਂ।
ਜੇ ਇਹ ਪਲੇਟ ਨਾ ਟੁੱਟੀ ਹੁੰਦੀ।
ਅੱਛਾ, ਇਹੀ ਪਲੇਟ ਦੀ ਕੰਮ ਹੈ।
ਇਹੀ।
ਆਹ ਜਰ ਵੀ ਇਹਨੂੰ ਤਾਂ ਹੀ ਪਈ ਹੈ ਨਟ ਨੂੰ।
ਜਰ ਤਾਂ ਹੀ ਪਈ ਆ। ਜਰ ਪੈਣ
ਉਹ ਪਾਣੀ ਲੀਕ ਕਰ ਗਿਆ ਉਰੇ ਨੂੰ।
ਨਟ ਜਾਮ ਹੋ ਗਿਆ, ਹੁਣ ਖੋਲ੍ਹਣਾ ਔਖਾ ਹੈ।
ਹਾਂ, ਹਾਂ, ਹਾਂ। ਜੇ ਥੱਲੇ ਤੇ ਟੁੱਟ ਗਿਆ ਇਹ ਜੜ ਤੇ, ਹਾਂ, ਫਿਰ ਜ਼ਿਆਦਾ ਕੰਮ ਛਿੜ ਸਕਦਾ।
ਟਾਂਕਾ ਲਵਾ ਲੈਣਾ।
ਅੱਛਾ।
ਮੈਂ ਤਾਂ ਟਾਂਕਾ ਲਾ ਕੇ ਚੱਲ ਜਾਊਂਗਾ।
ਠੀਕ, ਠੀਕ।
WD-40 ਲਿਆਉਂਗੇ, ਪਾ ਕੇ ਜਰ ਮਾਰ ਦਿੰਦੇ ਆ ਉਹ।
ਅੱਛਾ।
ਉਹਦੇ ਕੋਲ।
ਫਿਰ ਜ਼ੋਰ ਨਾ ਲਾ ਜ਼ਿਆਦਾ, ਫਿਰ ਜੇ ਕਿਤੇ ਉਹੀ ਕੰਮ ਹੋਵੇ ਫਿਰ ਜ਼ਿਆਦਾ।
ਨਹੀਂ, ਨਹੀਂ, ਨਹੀਂ। ਆਪਾਂ ਲਿਆਉਂਗੇ WD-40 ਲਿਆ ਕੇ ਮਾਰ ਦੇਣੀ ਇਹਦੇ ਪਰ।
ਠੀਕ।
ਹੋਰ ਕਿਆ, ਨਾਲੇ ਜਰ ਮਾਰ।
ਬਾਕੀ ਦੇਖ ਲਓ ਜੀ, ਆਹ ਹਾਲ ਹੈ ਸੋਰੇ ਦਾ। ਚੱਲ ਠੀਕ ਹੈ ਕਾਕੇ ਫਿਰ, ਬਾਕੀ ਕੱਲ੍ਹ ਨੂੰ ਫਿੱਟ ਕਰੂੰਗੇ।
ਹਾਂ, ਸਵੇਰੇ ਸਵੇਰੇ।
ਉਹ ਫਿਰ ਕੱਲ੍ਹ ਨੂੰ ਦੇਖਾਂਗੇ।
ਆਪਾਂ ਨੇ, ਹਾਂ।
ਠੀਕ ਹੈ ਜੀ।
ਜਾਣ ਦਾ ਵੀ ਟਾਈਮ ਹੋ ਗਿਆ।
ਅੱਛਾ, ਰੋਪੜ ਜਾਣਾ ਹਲੇ, ਹੈਂ?
ਰੋਪੜ ਜਾਣਾ ਜੀ।
ਆ ਗਿਆ, ਵੱਜ ਗਿਆ ਫੋਨ ਤੇਰਾ।
ਵੱਜ ਗਿਆ ਫੋਨ ਦੁਕਾਨ ਵਾਲਿਆਂ ਦਾ।
ਠੀਕ।